ਕੀ ਤੁਹਾਨੂੰ ਵੀ ਮਹਿਸੂਸ ਹੁੰਦਾ ਕਰੰਟ ਦਾ ਝਟਕਾ, ਕਾਰ ਦੀ ਟਾਕੀ ਬੰਦ ਕਰਦੇ ਹੋਏ ਜਾਂ ਕਿਸੇ ਨਾਲ ਹੱਥ ਮਿਲਾਉਂਦੇ ਹੋਏ ਜਾਂ ਰੋਜ਼ਮਰਾ ਦੇ ਕਈ ਹੋਰ ਕੰਮਕਾਰ ਕਰਦੇ ਹੋਏ? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਚੈਨ ਗੁਰਨਾ ਤੇ ਤਰੀਕ ਅੱਜ 4 ਅਪ੍ਰੈਲ 2025। ਬਹੁਤ ਸਾਰੇ ਸਵਾਲ ਆ ਰਹੇ ਨੇ, ਬਹੁਤ ਸਾਰੇ ਮੈਸੇਜ ਆ ਰਹੇ ਨੇ ਕਿ ਰੋਜ਼ਮਰਾ ਦੇ ਕੰਮਕਾਰ ਕਰਦੇ ਹੋਏ ਜਿਹੜਾ ਝਟਕੇ ਜੇ ਮਹਿਸੂਸ ਹੋ ਰਹੇ ਨੇ ਬਿਜਲੀ ਦੇ, ਖਾਸ ਤੌਰ ਤੇ ਜਦੋਂ ਕਾਰ ਦੀ ਟਾਕੀ ਬੰਦ ਕਰਦੇ ਹਾਂ ਜਾਂ ਆਪਣੇ ਦਫ਼ਤਰ ਦਾ ਗੇਟ ਖੋਲ੍ਹ ਦਿਆਂਗੇ ਜਾਂ ਕਿਸੇ ਦੇ ਨਾਲ ਹੱਥ ਮਿਲਾਉਂਦੇ ਹਾਂ। ਜਦੋਂ ਵੀ ਡਰਾਈ ਮੌਸਮ ਆਉਂਦਾ ਤਾਂ ਇਹ ਜਿਹੜਾ ਘਟਨਾਕ੍ਰਮ ਆ ਕੁਦਰਤੀ ਤੌਰ ਤੇ ਵਾਪਰਨਾ ਸ਼ੁਰੂ ਹੋ ਜਾਂਦਾ। ਪਰ ਜਿਹੜਾ ਮਾਡਰਨ ਜ਼ਮਾਨਾ ਹੁਣ ਸ਼ੁਰੂ ਹੋਇਆ, ਜਿਹਦੇ ਵਿੱਚ ਸਿੰਥੈਟਿਕ ਫਾਈਬਰ ਅਸੀਂ ਜ਼ਿਆਦਾ ਯੂਜ਼ ਕਰਨ ਲੱਗ ਗਏ ਹਾਂ, ਤਾਂ ਉਹਦੇ ਨਾਲ ਇਸ ਚੀਜ਼ ਦੇ ਵਿੱਚ ਇਜ਼ਾਫਾ ਜਿਹੜਾ ਜ਼ਿਆਦਾ ਹੋਇਆ। ਅਸਲ ਦੇ ਵਿੱਚ ਇਹ ਸਾਡੀ ਬਾਡੀ ਦੇ ਉੱਪਰ ਖੜਾ ਸਟੈਟਿਕ ਕਰੰਟ ਹੁੰਦਾ, ਕਿਉਂਕਿ ਜਦੋਂ ਅਸੀਂ ਕੁਰਸੀ ਤੇ ਬਹਿੰਦੇ ਹਾਂ ਉਹ ਵੀ ਸਿੰਥੈਟਿਕ ਫਾਈਬਰ ਦੀ ਬਣੀ ਹੋਈ ਆ, ਕਾਰ ਦੀਆਂ ਸੀਟਾਂ ਜਾਂ ਕਾਰ ਦਾ ਇੰਟੀਰੀਅਰ ਸਿੰਥੈਟਿਕ ਫਾਈਬਰ ਤੋਂ ਬਣਿਆ ਹੁੰਦਾ ਗਾ। ਇਸ ਤੋਂ ਇਲਾਵਾ ਸਾਡੇ ਕੱਪੜੇ ਉਹ ਵੀ ਜਿਹੜੇ ਸਿੰਥੈਟਿਕ ਫਾਈਬਰ ਤੋਂ ਬਣੇ ਜਿਹੜਾ ਹੁੰਦੇ ਨੇ। ਤੇ ਜਦੋਂ ਉਹਨਾਂ ਚੀਜ਼ਾਂ ਦੇ ਵਿਚਕਾਰ ਘਰਸ਼ਣ ਪੈਦਾ ਹੁੰਦਾ, ਰਗੜ ਪੈਦਾ ਹੁੰਦੀ ਆ, ਤਾਂ ਉਹਦੇ ਵਿੱਚੋਂ ਜਿਹੜਾ ਚਾਰਜ ਪੈਦਾ ਹੁੰਦਾ, ਉਹ ਚਾਰਜ ਸਾਡੀ ਬਾਡੀ ਦੇ ਆਲੇ ਦੁਆਲੇ ਜਾਂ ਸਾਡੇ ਕੱਪੜਿਆਂ ਤੇ ਐਜ ਹੀ ਸਟੈਟਿਕ ਖੜਾ ਰਹਿੰਦਾ। ਜਿੰਨਾ ਟਾਈਮ ਅਸੀਂ ਕਿਸੇ ਹੋਰ ਚੀਜ਼ ਨੂੰ ਟੱਚ ਨਹੀਂ ਕਰਦੇ, ਉਦੋਂ ਟਰਾਂਸਫਰ ਹੋ ਜਾਂਦਾ ਜਾਂ ਨਿਊਟਰਲ ਹੋ ਜਾਂਦਾ ਸਿਸਟਮ ਤੇ ਉਹ ਸਮਾਪਤ ਹੋ ਜਾਂਦਾ। ਬਿਲਕੁਲ ਇਹੀ ਘਟਨਾਕ੍ਰਮ ਬੱਦਲਾਂ ਦੇ ਵਿੱਚ ਵੀ ਵਾਪਰਦਾ ਹੁੰਦਾ। ਬੱਦਲਾਂ ਦੇ ਵਿੱਚ ਸਿਸਟਮ ਹੁੰਦਾ ਕਿ 5, 10, 15, 20 ਕਿਲੋਮੀਟਰ ਦੇ ਘੇਰੇ ਵਾਲਾ ਬੱਦਲ ਇਲੈਕਟ੍ਰੀਕਲੀ ਤੁਰਿਆ ਜਾਂਦਾ, ਜਿਹੜਾ ਚਾਰਜ ਹੋ ਜਾਂਦਾ, ਉਸ ਤੋਂ ਬਾਅਦ ਉਹ ਬਲਾਸਟ ਹੁੰਦਾ ਤੇ ਬਿਜਲੀ ਜ਼ਮੀਨ ਤੇ ਡਿੱਗਦੀ ਆ ਤੇ ਉਹਦਾ ਖੜਾਕਾ ਹੁੰਦਾ। ਕਹਾਣੀ ਉਹ ਵੀ ਇਹੋ ਹੀ ਹੁੰਦੀ ਆ, ਪਰ ਇਹ ਜਿਹੜੀ ਆਪਣੇ ਨਾਲ ਵਾਪਰ ਰਹੀ ਆ ਬਹੁਤ ਛੋਟੇ ਪੱਧਰ ਦੀ ਹੈ ਤੇ ਉਹ ਬਹੁਤ ਵੱਡੇ ਪੱਧਰ ਦੀ ਹੁੰਦੀ ਆ। ਅਸਲ ਦੇ ਵਿੱਚ ਕੀ ਆ, ਪੁਰਾਣੇ ਜ਼ਮਾਨੇ ਦੇ ਵਿੱਚ ਸਾਡੇ ਜਿਹੜੇ ਕੱਪੜੇ ਸੀ ਜਾਂ ਬੈੱਡ ਸ਼ੀਟਾਂ ਸੀਗੀਆਂ, ਉਹ ਕਾਟਨ ਦੀਆਂ, ਕਪਾਹ ਦੀਆਂ ਬਣੀਆਂ ਹੁੰਦੀਆਂ ਸੀ ਤੇ ਕਪਾਹ ਜਿਹੜੀ ਕੋਈ ਬਿਜਲੀ ਦਾ ਬਹੁਤਾ ਸੁਚਾਰੂ ਢੰਗ ਨਾਲ ਟਰਾਂਸਫਰ ਕਰਨ ਵਾਲੀ ਚੀਜ਼ ਨਹੀਂ ਹੈਗੀ। ਸੋ ਕਹਿਣ ਤੋਂ ਭਾਵ ਜੇ ਕਪਾਹ ਦੇ ਕੱਪੜੇ ਪਾਏ ਹੋਣਗੇ, ਜੇ ਕਾਟਨ ਦੇ ਕੱਪੜੇ ਹੋਣਗੇ, ਤਾਂ ਜਿੰਨਾ ਮਰਜ਼ੀ ਘਰਸ਼ਣ ਕਰੀ ਜਾਓ, ਉਹਨਾਂ ਦੇ ਵਿੱਚ ਇਲੈਕਟ੍ਰਿਕ ਚਾਰਜ ਨਹੀਂ ਪੈਦਾ ਹੁੰਦਾ। ਤੇ ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਸਾਡੇ ਜੁੱਤੀਆਂ ਵੀ ਲੈਦਰ ਦੀਆਂ ਹੁੰਦੀਆਂ ਸੀ, ਚਮੜੇ ਦੀਆਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਮੇਖਾਂ ਜ਼ਮੀਨ ਨਾਲ ਟੱਚ ਹੁੰਦੀਆਂ ਸੀ। ਜੇ ਮਾੜਾ ਮੋਟਾ ਕਿਤੇ ਚਾਰਜ ਪੈਦਾ ਵੀ ਹੁੰਦਾ ਸੀ ਤਾਂ ਜਿਹੜਾ ਉਹ ਜ਼ਮੀਨ ਦੇ ਨਾਲ ਹੋ ਕੇ ਨਿਊਟਰਲ ਹੋ ਜਾਂਦਾ ਸੀ। ਪਰ ਹੁਣ ਕਿਉਂਕਿ ਮਾਡਰਨ ਜ਼ਮਾਨਾ ਜਿਹਦੇ ਵਿੱਚ ਸਿੰਥੈਟਿਕ ਫਾਈਬਰ ਮੁੱਖ ਤੌਰ ਤੇ ਵਰਤੀ ਜਾਂਦੀ ਆ, ਆਰਟੀਫਿਸ਼ੀਅਲ ਕੱਪੜੇ ਜਾਂ ਆਰਟੀਫਿਸ਼ੀਅਲ ਜਿਹੜਾ ਪਲਾਸਟਿਕ ਵਰਤਿਆ ਜਾਂਦਾ ਗਾ, ਤੇ ਅਸੀਂ ਸਭ ਤੋਂ ਵੱਡੀ ਚੀਜ਼ ਵਾਪਰੀ ਆ ਕਿ ਅਸੀਂ ਧਰਤੀ ਦੇ ਨਾਲੋਂ ਡਿਸਕਨੈਕਟਡ ਹੋ ਗਏ ਹਾਂ। ਜ਼ਿੰਦਗੀ ਅਸੀਂ ਜਿਉ ਰਹੇ ਹਾਂ, ਠੀਕ ਆ, ਮਾਡਰਨ ਜ਼ਿੰਦਗੀ ਜਿਉ ਰਹੇ ਹਾਂ, ਮੋਬਾਈਲ ਫੋਨ ਆ ਗਏ, ਲੈਪਟਾਪ ਆ ਗਏ, YouTube ਆ ਗਏ, ਇੰਸਟਾਗ੍ਰਾਮ, ਫੇਸਬੁੱਕ ਆ ਗਿਆ, ਪਰ ਅਸੀਂ ਅਰਥ ਦੇ ਨਾਲੋਂ ਡਿਸਕਨੈਕਟ ਹੋ ਗਏ। ਬਹੁਤ ਰੇਅਰ ਹੁੰਦਾ, ਬਹੁਤ ਘੱਟ ਲੋਕ ਨੇ ਜਿਹੜੇ ਜ਼ਮੀਨ ਦੇ ਨਾਲ ਟੱਚ ਰਹਿੰਦੇ ਨੇ, ਜ਼ਮੀਨ ਦੇ ਨਾਲ ਜੁੜ ਕੇ ਰਹਿੰਦੇ ਨੇ। ਉਹ ਡਿਸਕਨੈਕਟੀਵਿਟੀ ਤੇ ਸਿੰਥੈਟਿਕ ਫਾਈਬਰ ਦੇ ਕੱਪੜੇ ਵਰਤਣੇ, ਇਹਨਾਂ ਦੋਨਾਂ ਕਾਰਨਾਂ ਕਰਕੇ ਇਹ ਜਿਹੜਾ ਝਟਕਾ ਜ਼ਿਆਦਾ ਮਹਿਸੂਸ ਹੁੰਦਾ। ਖਾਸ ਤੌਰ ਤੇ ਡਰਾਈ ਮੌਸਮ ਦੇ ਵਿੱਚ ਕੀ ਹੁੰਦਾ ਕਿ ਜਦੋਂ ਹਵਾ ਦੇ ਵਿੱਚ ਪਾਣੀ ਨਹੀਂ ਹੁੰਦਾ, ਉਹ ਚਾਰਜ ਸਾਡੀ ਬਾਡੀ ਤੇ ਖੜਾ ਰਹਿੰਦਾ ਗਾ। ਤੇ ਜਦੋਂ ਹੀ ਸਿੱਲ੍ਹਾ ਮੌਸਮ ਸ਼ੁਰੂ ਹੁੰਦਾ, ਜਦੋਂ ਮੌਨਸੂਨ ਆ ਜਾਂਦੀ ਆ, ਹਵਾ ਦੇ ਵਿੱਚ ਪਾਣੀ ਆ ਜਾਂਦਾ, ਤਾਂ ਫਿਰ ਇਹ ਉਸ ਪੱਧਰ ਤੱਕ, ਕਿਉਂਕਿ ਇੱਕ ਤਾਂ ਸਿੱਲ੍ਹ ਕਰਕੇ ਘਰਸ਼ਣ ਨਾਲ ਉਹ ਇਲੈਕਟ੍ਰਿਕ ਚਾਰਜ ਨਹੀਂ ਪੈਦਾ ਹੁੰਦਾ, ਤੇ ਦੂਜਾ ਹੈਗਾ ਸਿੱਲ੍ਹ ਕਰਕੇ ਉਹ ਜਿਹੜਾ ਟਰਾਂਸਫਰ ਆਟੋਮੈਟਿਕਲੀ ਕਿਸੇ ਪਾਸੇ ਕਦੇ ਕਿਸੇ ਪਾਸੇ ਹੋ ਜਾਂਦਾ, ਕਿਉਂਕਿ ਸਿੱਲ੍ਹ ਦੇ ਨਾਲ ਕਰੰਟ ਅੱਗੇ ਟਰੈਵਲ ਜਿਹੜਾ ਕਰ ਸਕਦਾ ਤੇ ਖੁਸ਼ਕ ਮੌਸਮ ਦੇ ਵਿੱਚ ਉਹਨੂੰ ਕੋਈ ਸਾਧਨ ਚਾਹੀਦਾ। ਉਹ ਸਾਧਨ ਕੀ ਬਣਦਾ? ਜਦੋਂ ਤੁਸੀਂ ਕਿਸੇ ਨੂੰ ਟੱਚ ਕਰਦੇ ਹੋ, ਉਦੋਂ ਟਰੈਵਲ ਕਰਦਾ। ਇਹ ਚੀਜ਼ ਤੋਂ ਬਚਿਆ ਕਿਵੇਂ ਜਾ ਸਕਦਾ? ਜਾਂ ਤਾਂ ਇਹ ਹੋ ਸਕਦਾ ਕਿ ਆਪਾਂ ਕਾਟਨ ਦੀਆਂ ਬੈੱਡ ਸ਼ੀਟ, ਕਾਟਨ ਦੇ ਕੱਪੜੇ ਪਾਈਏ ਤਾਂ ਘੱਟ ਇਲੈਕਟ੍ਰਿਕ ਚਾਰਜ ਪੈਦਾ ਹੋਊਗਾ। ਦੂਜਾ ਇਹ ਕਿ ਲੈਦਰ ਦੇ ਜਾਂ ਜ਼ਮੀਨ ਦੇ ਨਾਲ ਟੱਚ ਸਾਡਾ ਪੈਰ ਰਹਿਣਾ ਚਾਹੀਦਾ, ਤਾਂ ਘੱਟ ਹੋਊਗਾ। ਤੇ ਜਾਂ ਫਿਰ ਜੇ ਤੁਹਾਨੂੰ ਇਸ ਚੀਜ਼ ਤੋਂ ਡਰ ਲੱਗਦਾ, ਵੈਸੇ ਤਾਂ ਕੋਈ ਏਡੀ ਵੱਡੀ ਡਰ ਵਾਲੀ ਚੀਜ਼ ਨਹੀਂ ਹੁੰਦੀ, ਪਰ ਫਿਰ ਵੀ ਜੇ ਲੱਗਦਾ ਤਾਂ ਆਪਦੇ ਹੱਥ ਦੇ ਵਿੱਚ ਕੋਈ ਪੈਨ ਜਾਂ ਕੋਈ ਚਾਬੀ ਪਹਿਲਾਂ ਤੋਂ ਹੀ ਫੜ ਕੇ ਰੱਖੋ। ਇਹ ਨਹੀਂ ਹੈਗਾ ਕਿ ਜਦੋਂ ਤੁਸੀਂ ਕੁਰਸੀ ਤੋਂ ਉੱਠ ਖੜੇ, ਉਸ ਤੋਂ ਬਾਅਦ ਚਾਬੀ ਫੜਨ ਜਾਵੋ, ਫਿਰ ਤਾਂ ਚਾਬੀ ਦੇ ਨਾਲ ਹੀ ਪਟਾਕਾ ਪਊਗਾ। ਪਹਿਲਾਂ ਤੋਂ ਹੀ ਹੱਥ ਦੇ ਵਿੱਚ ਫੜ ਕੇ ਰੱਖੋ ਜਾਂ ਆਪਦੇ ਟੰਗ ਕੇ ਰੱਖੋ ਤੇ ਜਦੋਂ ਤੁਸੀਂ ਕੋਈ ਗੇਟ ਖੋਲ੍ਹਣਾ ਜਾਂ ਕਿਸੇ ਨੂੰ ਮਿਲਣਾ, ਪਹਿਲਾਂ ਉਹਨੂੰ ਟੱਚ ਕਰ ਦਿਓ ਤਾਂ ਚਾਰਜ ਉਧਰ ਟਰੈਵਲ ਹੋ ਜਾਊਗਾ, ਪਟਾਕਾ ਉਦੋਂ ਵੀ ਪਊਗਾ ਪਰ ਤੁਹਾਨੂੰ ਮਹਿਸੂਸ ਨਹੀਂ ਹੋਊਗਾ, ਦੂਸਰੇ ਨੂੰ ਮਹਿਸੂਸ ਜਿਹੜਾ ਹੋਊਗਾ। ਤੇ ਜਦੋਂ ਐਨਰਜੀ ਟਰਾਂਸਫਰ ਹੋ ਗਈ ਤਾਂ ਕੰਮ ਬਾਅਦ ਦੇ ਵਿੱਚ ਨਿਊਟਰਲ ਹੋ ਜਾਊਗਾ। ਵੈਸੇ ਜੇ ਦੇਖਿਆ ਜਾਵੇ ਮਨੁੱਖੀ ਪੱਖ ਤੋਂ, ਇਹ ਇੱਕ ਸੋਚਣ ਦਾ ਵਿਸ਼ਾ, ਕਿਉਂਕਿ ਇਹ ਪਿਛਲੇ 15-20 ਸਾਲਾਂ ਤੋਂ ਜ਼ਿਆਦਾ ਵਾਪਰਨ ਲੱਗਿਆ ਗਾ ਤੇ ਇਹਦਾ ਫਿਲਹਾਲ ਹਾਲ ਦੀ ਘੜੀ ਕੋਈ ਡਰ ਵੀ, ਕੋਈ ਨੁਕਸਾਨ ਵੀ ਕੋਈ ਬਹੁਤਾ ਜਿਹੜਾ ਨਹੀਂ ਹੈਗਾ। ਪਰ ਜੇ ਇਸੇ ਤਰ੍ਹਾਂ ਹੀ ਅਸੀਂ ਅਸਲੀਅਤ ਤੋਂ ਹਟ ਕੇ ਆਰਟੀਫਿਸ਼ੀਅਲ ਚੀਜ਼ਾਂ ਵੱਲ ਨੂੰ ਅੱਗੇ ਵਧਦੇ ਗਏ ਤਾਂ ਅੱਗੇ ਤੇ ਅੱਗੇ ਹੋਰ ਵੀ ਬੜੀਆਂ ਚੀਜ਼ਾਂ ਇਦਾਂ ਦੀਆਂ ਵਾਪਰਦੀਆਂ ਜਿਹੜਾ ਰਹਿਣਗੀਆਂ। ਸੋ ਇਹਦੇ ਬਾਰੇ ਇੰਨੀ ਕੁ ਡਿਟੇਲ ਸੀ। ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।